ਆ ਵੇਖ ਲਾ ਬੈਠੀ ਆਈ ਸ਼ਰਮ ਤਾਂ ਨਹੀਂ ਆਉਂਦੀ ਕਰਤਾ ਉਹੀ ਕੰਮ ਜਿਹੜੇ ਕਰੇ ਤੋਂ ਡਰਦੀ ਸੀ ਮੈਂ ਮੈਂ ਡਰਦੀ ਸੀ ਜਿਹੜੀਆਂ ਗੱਲਾਂ ਤੋਂ ਉਹੀ ਕਰਵਾਤੀਆਂ ਨਾ ਸ਼ਰਮ ਨਹੀਂ ਮੰਨੀ ਚਿੱਟੇ ਵਾਲਾ ਇਹ ਪਹਿਨੇ ਸੰਗੀ ਮੰਨ ਲੰਦੀ ਮਾੜੀ ਮੋਟੀ ਆਦੇ ਪੁੱਤ ਦਾ ਘਰ ਪੜਦੀ ਨੂੰ ਭੋਰੇ ਤਰਸ ਨਹੀਂ ਆਇਆ ਤੈਨੂੰ ਜੇ ਤੂੰ ਛੱਡ ਕੇ ਉੱਠ ਗਈ ਸੀ ਤੈਨੂੰ ਅੱਦਕੇ ਅੱਛਾ ਮੈਂ ਛੱਡ ਕੇ ਉੱਠ ਗਈ ਨਾ ਤੁਸੀਂ ਜਵਾਕਾਂ ਦੀ ਸ਼ਰਮ ਮੰਨੀ ਵੀ ਹਾਂ ਜਵਾਕਾਂ ਵਾਸਤੇ ਫੋਨ ਲਾ ਲਈਏ ਨਾ ਮੇਰੇ ਵਾਸਤੇ ਫੋਨ ਲਾਇਆ ਵੀ ਆ ਜਾ ਪੁੱਤ ਕਦੋਂ ਆਏਂਗੀ ਹੈ ਤੁਸੀਂ ਤਾਂ ਫਹਾ ਵੱਡਣਾ ਹੀ ਚਾਹੁੰਦੇ ਸੀ ਮੇਰਾ ਵੀ ਕਿਹੜੇ ਵਾਲੇ ਨਿਕਲੂਗੀ ਇਹ ਘਰੋਂ ਤੂੰ ਮੈਂ ਦੱਸ ਕੇ ਗਈ ਸੀ ਵੀ ਮੈਂ ਹੁਣ ਆਉਣੀ ਆ ਬਸ ਦੇਖ ਜੋ ਜੇ ਤੁਸੀਂ ਇਹਨਾਂ ਦੱਸਦੇ ਮੈਨੂੰ ਸਾਰਾ ਆਂਡਗਵੰਡ ਦੱਸਦਾ ਤੁਹਾਡੀਆਂ ਕਰਤੂਤਾਂ ਬਾਰੇ ਕੀ ਕੁਝ ਘਰੇ ਚੱਲੀ ਜਾਂਦਾ ਕੀ ਕੁਝ ਨਹੀਂ ਮੈਨੂੰ ਪਤਾ ਨਹੀਂ ਲੱਗਦਾ ਐਡੀ ਦੂਰ ਬੈਠੀ ਮੈਂ ਕਿਹੜਾ ਆਉਣੀ ਆ ਤੈਨੂੰ ਮਾੜ ਗਵੰਡ ਦੱਸਦਾ ਨਾ ਸਾਨੂੰ ਵੀ ਦੱਸ ਦਿੰਦੇ ਲੋਕ ਦੱਸ ਦਿੰਦੇ ਤੁਹਾਨੂੰ ਲੋਕ ਆ ਹਬਾਸ ਤੂੰ ਦਾ ਤੂੰ ਦਾ ਮੇਰਾ ਘਰ ਜਾੜਨਾ ਸੀ ਤੇ ਮੈਨੂੰ ਤਾਂ ਬਰਬਾਦ ਕਰਤਾ ਇਹਨੇ ਸ਼ਰਮ ਤਾਂ ਨਹੀਂ ਆਈ ਮੇਰਾ ਘਰ ਪੜਦੀ ਨੂੰ ਵੀ ਆ ਕੀ ਹੋਈ ਜਾਂਦਾ ਤੇਰੇ ਪੁੱਤ ਦਾ ਘਰੋਂ ਜੜੀ ਜਾਂਦਾ ਭੋਰਾ ਹੀ ਮੰਨ ਲੰਦੀ ਮਾੜੀ ਮੋਟੀ ਸਾਰਾ ਕੁਝ ਦੱਸਦਾ ਮੈਨੂੰ ਆਣ ਗਵਣ ਜੇ ਮੈਨੂੰ ਇੰਨੇ ਟਾਈਮ ਹੋ ਗਿਆ ਉੱਥੇ ਬੈਠੇ ਨੂੰ 8 ਮਹੀਨੇ ਹੋ ਗਏ ਨੂੰ ਤੇ ਤੂੰ ਉਹਦੇ ਨੇ ਤਾਂ ਤੂੰ ਆ ਹੀ ਨਾ ਗਿਆ ਤੇ ਆ ਸਿੱਧਾ ਕਿਆ ਆ ਰੱਖੀ ਬੈਠੀਆਂ ਆ ਮਰ ਜਾਣੇ ਵਾਸਤੇ ਮੈਂ ਰੱਖੀ ਬੈਠੀਆਂ ਵਰਤ ਮੈਨੂੰ ਕੀ ਪਤਾ ਸੀ ਇੱਥੇ ਹੋਰ ਹੀ ਕੀਰਨੇ ਪਉਂਦਾ ਫਿਰਦਾ ਸੀ ਆਪਾ ਮੈਨੂੰ ਸਾਰਾ ਕੁਝ ਦੱਸਦਾ ਫਿਰ ਮਗਰੋਂ ਕੀ ਹੋ ਗਿਆ ਲੈ ਹਾਂ ਇਨੇ ਚਿਰ ਮਗਰ ਜੇ ਤੁਸੀਂ ਨਹੀਂ ਦੱਸਦੇ ਮੈਨੂੰ ਸਾਰਾ ਕੁਝ ਮੈਂ ਤਾਂ ਇਹਦੇ ਵਾਸਤੇ ਇਹਦਾ ਸਿਆਪਾ ਕਰਨ ਵਾਸਤੇ ਰੱਖਿਆ ਹੀ ਵਰਤ ਤੇ ਇਹ ਕੋਈ ਹੋਰ ਹੀ ਸਿਆਪ ਕੰਡੇ ਬੀਜ ਦਾ ਫਿਰਦਾ ਇਥੇ ਹਾਂ ਮੈਨੂੰ ਸਾਰਾ ਪਤਾ ਇਥੇ ਕੀ ਕੰਡੇ ਨਹੀਂ ਬੀਦਾ ਮੈਂ ਕੰਡੇ ਵਿੱਚ ਗੱਲ ਤਾਂ ਸੁਣ ਲੈ ਮੈਨੂੰ ਮੈਂ ਗੱਲ ਸੁਣ ਤੂੰ ਪਾਸੇ ਆੜ ਮੈਂ ਸੁਣੀ ਮੈਨੂੰ ਨਾ ਮੈਂ ਤੇ ਸਬੂਤ ਨਾਲ ਆਈ ਆ ਜੇ ਨਾਨਿਕਲੇ ਨੀਵੇਂ ਜਾਂ ਬਾਦੀ ਪਸੀ ਹੋ ਜਾ ਪਰਕੇ ਮੈਂ ਦਿਨ ਕੇ ਪਾਸੇ ਪਸੀ ਹੋ ਜਾ ਤੂੰ ਅੱਜ ਇੱਕ ਵਾਰ ਮੈਂ ਦਿਨ ਕੇ ਪਾਸੇ ਹੋ ਜਾ ਇੱਕ ਮੈਂ ਚਲੋ ਮੈਨੂੰ ਦੱਸ ਦਿੰਦੇ ਆ ਸਾਰੇ ਜਾਣੇ ਜੇ ਤੁਸੀਂ ਨਹੀਂ ਦੱਸਦੀਆਂ ਤੂੰ ਮੈਂ ਤੈਨੂੰ ਕਿਹਾ ਨਾ ਤੂੰ ਪਾਸੇ ਹੋ ਜਾ ਮੈਂ ਤੈਨੂੰ ਉਹ ਕਿਹਾ ਇੱਕ ਮਿੰਟ ਤੂੰ ਇੱਧਰ ਇੱਕ ਮਿੰਟ ਪਾਸੇ ਮੈਂ ਤੈਨੂੰ ਐ ਕਿਹਾ ਮੈਂ ਮੈਂ ਦੇਖ ਮਾਤਾ ਚੁੱਪ ਕਰ ਜਾ 8 ਮਹੀਨੇ ਹੋ ਗਏ ਤੇਰੇ ਪੁੱਤਾਂ ਘਰ ਬਰਬਾਦ ਹੋ ਜਾਂਦੇ ਨੂੰ ਹੁਣ ਤੁਸੀਂ ਫੇਰ ਫੇਰ ਬਰਬਾਦ ਕਰ ਸ਼ਰਮ ਹੀ ਮਨ ਲੈ ਇੱਡਾ ਚਿੱਟਾ ਝਟਾ ਹੋਇਆ ਪਏ ਤੇਰੇ ਪਾਸੇ ਤੂੰ ਮੈਂ ਤੈਨੂੰ ਕਿਹਾ ਤੂੰ ਪਾਸੇ ਹੋ ਜੀ ਪਾਸੇ ਹੋ ਕੋਣ ਆਹੋ ਮਾਤਾ ਚੱਕਰ ਕੋਣ ਹੈਗੀ ਕੋਣ ਆ ਤੂੰ ਇਹ ਤੇ ਕੀ ਲੈਣਾ ਆ ਤੂੰ ਕਹਣਾ ਤੂੰ ਦੱਸ ਪਹਿਲਾਂ ਮੈਨੂੰ ਮੇਰੇ ਨਾਲ ਬਾਹਰ ਆ ਕੇ ਇੱਕ ਵਾਰਾ ਇੱਥੇ ਇੱਕ ਵਾਰਾ ਬੱਸ ਗੱਲ ਮੈਂ ਤੈਨੂੰ ਐ ਕਿਹਾ ਮੈਨੂੰ ਹੱਥ ਪਾ ਕੇ ਹੋ ਜਾਣੀ ਬਾਤ ਬਹੁਤ ਸਾਲ ਕਿ ਹੋ ਗਏ ਤੈਨੂੰ ਨਹੀਂ ਸੁਝਿਆ ਜਵਾਕਾਂ ਚੱਲਿਆਂ ਵਾਲਾ ਹੋ ਕੇ ਨਾ ਤੂੰ ਕਦੇ ਫੋਨ ਨਾ ਕੋਈ ਮੈਸੇਜ ਜਵਾਕਾਂ ਦਾ ਹੀ ਫਸਲਦਾ ਵੀ ਮਾਰੇ ਆ ਬਿਲਕੁਲ ਅੰਦਰ ਕੇ ਮੈਂ ਬੈਠ ਜਾ ਤੂੰ ਬਾਹਰ ਨਿਕਲ ਬਾਹਰ ਨਿਕਲ ਤੂੰ ਹਾਂ ਕੌਣਾ ਤੂੰ ਮੈਨੂੰ ਐਂ ਦੱਸ ਕੌਣਾ ਤੂੰ ਇੱਥੇ ਕੀ ਲੈਣਾ ਮੈਂ ਇਹਦੀ ਘਰ ਵਾਲੀ ਆ ਦੋ ਆ ਦੋ ਜੰਮੇ ਆ ਨਾ ਆਹ ਏਸੇ ਦੇ ਆਹ ਦੋ ਕੋ ਨਹੀਂ ਹਾਂ ਤੂੰ ਨਾ ਦੱਸੂਗਾ ਜਾਨ ਤੂੰ ਤੂੰ ਇਹਦੀ ਰੱਖੀ ਹੋਈ ਆ ਤੈਨੂੰ ਪਤਾ ਨਹੀਂ ਲੱਗਦਾ ਮੈਂ ਕਿੰਨੇ ਨੇ ਕੋ ਨਹੀਂ ਤੂੰ ਵਰਤ ਰੱਖਿਆ ਇਹਦੇ ਨਾਮ ਦਾ ਹਾਂ ਇਹ ਕੀ ਆ ਜਿਹੜੇ ਪਹਿਲਾਂ ਤੇਰੇ ਘਰ ਆਲੇ ਆ ਦੋ ਆ ਦੋ ਕਿੱਧਰ ਜਾਣਗੇ ਤੇ ਮੈਨੂੰ ਕੀ ਪਤਾ ਤੇ ਪਤਾ ਕਰਨਾ ਸੀ ਉਦੋਂ ਮੈਨੂੰ ਤੂੰ ਦੱਸ ਉਹ ਪਤਾ ਕਰਨਾ ਸੀ ਕੋਈ ਨਾ ਮੈਂ ਦੱਸ ਦੰਦ ਕੋਈ ਨਾ ਕੋਈ ਨਾ ਕੋਈ ਨਹੀਂ ਇੱਕ ਮਿੰਟ ਮਾਤਾ ਚੁੱਪ ਕਰ ਆ ਤੇਰੀ ਸੱਸ ਇਹ ਤਾਂ ਮੇਰਾ ਨਹੀਂ ਵਸਣ ਦਿੱਤਾ ਹੁਣ ਦੁਬਾਰੇ ਤੇਰਾ ਕੀ ਵਸਣ ਦਊਗੀ ਇਹਨੂੰ ਸ਼ਰਮ ਨਹੀਂ ਆਈ ਜੋ ਆਕਾਂ ਚੱਲਿਆਂ ਵਾਲੇ ਨੂੰ ਹੋ ਕੇ ਤੈਨੂੰ ਲੱਗਦੇ ਨੂੰ ਕਿੱਥੋਂ ਆਈਆਂ ਮੈਂ ਤੇ ਤੀਵੀ ਆ 8 ਸਾਲ ਹੋ ਗਏ ਸਾਡੇ ਵਿਆਹ ਨੂੰ ਦੇਖੇ ਇਧਰ ਦੋ ਜਵਾਕ ਸਾਡੇ ਪੁੱਛੀ ਨੂੰ ਮੈਨੂੰ ਫੋਨ ਲਾਇਆ 8 ਮਹੀਨਿਆਂ ਦਾ ਇਹਨੇ ਮੈਂ ਸਾਰੀ ਗੱਲ ਮੈਂ ਅੱਜ ਕਰਵਾ ਚੌਥੇ ਵਰਤ ਕੰਗਰ ਵਾਸਤੇ ਰੱਖਿਆ ਮੈਨੂੰ ਕੀ ਪਤਾ ਹੋਰ ਨਵੀਂ ਨਵੇਲੀ ਤੇ ਰਾਮ ਲਿਆਈ ਮੈਂ ਨਾ ਜਾਂਦੀ ਸਿਆਪਾ ਹੁੰਦਾ ਜਾ ਕੇ ਚੰਗਾ ਭਲਾ ਸਾਰਾ ਕੁਝ ਵਧੀਆ ਚੱਲ ਪਿਆ ਸੀਗਾ ਕੀ ਵਧੀਆ ਅੱਛਾ ਤੂੰ ਜੀ ਲਿਆ ਕੇ ਤੇਰਾ ਕੰਮ ਵਧੀਆ ਚੱਲ ਪਿਆ ਸੀ ਸ਼ਰਮ ਨਹੀਂ ਆਈ ਤੈਨੂੰ ਇੱਕ ਵਿਆਹ ਹੋ ਰਿਹਾ ਉਹ ਫੂਲ ਕੇ ਰਾਜਦਾਨ ਹੁੰਦਾ ਘਰ ਬਰਬਾਦ ਕਰਦਾ ਤੂੰ ਕਿਸੇ ਦਾ ਚੰਗਾ ਭਲਾ ਜਵਾਕ ਚੱਲੇ ਜਿੰਦਗੀ ਬਰਬਾਦ ਕਰਤੀ ਮੇਰੀਆਂ ਦੀ ਮੈਨੂੰ ਕਿਹਨੇ ਤੁਸੀਂ ਦੱਸਿਆ ਦੱਸਿਆ ਤੈਨੂੰ ਪੁੱਛਣਾ ਨਹੀਂ ਸੀ ਤੂੰ ਵਿਆਹ ਕਰਾਉਂ ਤਾਂ ਉਹ ਤਾਂ ਮਿੰਟੇ ਜੀ ਢੋਲੀ ਚੜ੍ਹ ਗਈ ਹੋਏਗੀ ਇਹਦੇ ਨਾਲ ਪਤਾ ਨਹੀਂ ਢੋਲੀ ਵੀ ਚੜ੍ਹੀ ਹੈ ਕਿ ਉਹੀ ਕੱਢ ਲਿਆ ਕਿਸੇ ਨੂੰ ਤੂੰ ਪੁੱਛ ਮੈਂ ਤਾਂ ਪੁੱਛ ਕੇ ਫੇਰ ਹੀ ਦੋ ਹੋਏ ਮੇਰ ਤਾਂ ਜਿ ਪੁੱਛ ਕੇ ਚੜੀਆਂ ਤੇ ਨੋ ਨਹੀਂ ਪਤਾ ਰਹੀ ਤੀ ਯਾਰੀ ਲੜੋ ਨਾ ਤੂੰ ਨੱਸ ਲੈ ਨੂੰ ਤੂੰ ਨੱਸ ਤੈਨੂੰ ਤੂੰ ਦੱਸ ਇਹਨੂੰ ਕਿਵੇਂ ਲੈ ਕੇ ਆਇਆ ਲੈ ਕੇ ਕਿਵੇਂ ਆਇਆ ਮੈਂ ਆਪੇ ਗੱਲ ਕਰਾਂ ਇੱਕ ਮਿੰਟ ਹਾਂ ਹਾਂ ਹੁਣ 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 ਇੰਨੇ ਕਿਵੇਂ ਬੁੱਟੀਆਂ ਵਾਲੇ ਸੂਟ ਤੇਰੇ ਵੱਤੇ ਲੈ ਕੇ ਆਉਂਦਾ ਮੇਰੇ ਵੱਸ ਦਾ ਆਹੀ ਆ 8 ਸਾਲ ਪਹਿਲਾਂ ਦਾ ਆ ਜਿਹੜਾ ਮੈਨੂੰ ਹੁਣ ਸਮਾ ਕੇ ਦਿੱਤਾ ਐਨੇ ਤੈਨੂੰ ਸ਼ਰਮ ਨਹੀਂ ਆਈ ਕਿਸੇ ਦਾ ਘਰ ਬਰਬਾਦ ਕਰਦੀ ਨੂੰ ਜਾੜ ਦੇ ਨੂੰ ਕਰ ਕਿਹਨੇ ਬੱਕਰੀਆਂ ਨੂੰ ਬੱਕਰੀਆਂ ਨੂੰ ਉਹ ਬੱਚੂ ਨੂੰ ਪੱਛਵੇਂ ਕੌਣ ਆ ਕੀ ਲੱਗੀ ਐ ਮੈਦੀ ਇਹਨੂੰ ਪੱਛੇ ਦੇਖ ਤੂੰ ਤੂੰ ਤਾਂ ਕਹਿੰਦਾ ਕਿ ਕਿਸੇ ਕੋਲ ਨਹੀਂ ਦੇਖੇ ਹੀ ਨਹੀਂ ਮੈਂ ਨਹੀਂ ਸੀ ਦੇਖਿਆ ਇਹ ਤੋਂ ਪਹਿਲਾਂ ਇਹ ਕਿੱਥੋਂ ਆ ਗਈ ਘਰ ਵਾਲੀ ਮੈਂ ਬੈ ਕੇ ਦੱਸੂਗਾ ਬੈ ਕੇ ਬੈਠਣ ਨੂੰ ਕੋਈ ਬੈਠਣਾ ਨਹੀਂ ਹੁਣੀ ਦੱਸ ਦੱਸ ਮੈਂ ਤੇਰੀ ਕੀ ਲੱਗਦੀ ਦੱਸ ਹੁਣੀ ਦੱਸ ਮੈਂ ਕੀ ਲੱਗਦੀ ਪਤਾ ਨਹੀਂ ਕਿਧਰੋਂ ਆ ਗਈ ਨਾ ਮਤਲਬ ਕਿਧਰੋਂ ਆ ਗਈ ਨਾ ਮਤਲਬ ਮੈਂ ਤਾਂ 8 ਸਾਲ ਪਹਿਲਾਂ ਦੀ ਆ ਤੂੰ ਆਈ ਆ ਹੁਣ ਤਾਂ ਵਿੱਚ ਸਾਡੇ ਪਤਾ ਨਹੀਂ ਕਿੱਥੋਂ ਕਿਦੋਂ ਉੱਟ ਕੇ ਆ ਗਈ ਚੰਗੀ ਪਹਿਲਾਂ ਵੀ ਨਸ਼ੇ ਸਿਰੇ ਦੇ ਕਰਦਾ ਸੀ ਤਾਂ ਛੱਡ ਕੇ ਇਹਨੂੰ ਉੱਜੜੀ ਸੀ ਕਿਧਰ ਆ ਗੂ ਖਾਣਾ ਆ ਗੂ ਖਾਣਾ ਹੀ ਹੁਣ ਤਾਂ ਮੈਨੂੰ ਦੱਸਿਆ ਕਿਤੇ ਨੇ ਵੀ ਨਵੀਂ ਰਣ ਲਈ ਬੈਠਾ ਹੋਇਆ ਹੋਈ ਸ਼ਾਦੀ ਹੋ ਗਈ ਹੈ ਅੱਛਾ ਜੇ ਮੈਂ ਗੁੱਸੇ ਹੋ ਕੇ ਜਾਉਣੀ ਤਾਂ ਹੋਰ ਲਿਆ ਮੈਂ ਤਾਂ ਕੋਈ ਹੋਰ ਕੀਤਾ ਨਹੀਂ ਉੱਥੇ ਜਾ ਕੇ ਮੇਰੇ ਨਾਲ ਮੋਰਪੇ ਕਰ ਲਿਆ ਹੋਵੇ ਉੱਥੇ ਜਾ ਕੇ ਸਵਾਲ ਪੁੱਛ ਇਹਨਾਂ ਨੂੰ ਮੈਂ ਕੀ ਲੱਗਦੀ ਆ ਪੁੱਛ ਦੋਵਾਂ ਇਹਨਾਂ ਨੂੰ ਪੁੱਛ ਇਹਨਾਂ ਨੂੰ ਦੱਸ ਤੂੰ ਮੀਨਾ ਮਮੀ ਨਾ ਤਾਂ ਮੇਰੀ ਕਿਤੇ ਜ਼ਿੰਦਗੀ ਚ ਮੇਰੇ ਧਰੇ ਪਿਆ ਸੀ ਇਹਦੇ ਪਹਿਲਾਂ ਵਾਲੇ ਘਰ ਵਾਲੀ ਆ 8-9 ਮਹੀਨਾ ਹੋ ਗਿਆ ਸੀ ਛੱਡ ਕੇ ਉੱਠ ਗਈ ਇਹ ਕਹਿੰਦੇ ਮੈਂ ਮਾਂ ਵਾਤ ਕਰਖਾਉਣਾ ਮੈਂ ਕਹਾਂ ਭਾਈ ਮੈਨੂੰ ਨਹੀਂ ਪਤਾ ਤੂੰ ਜਾਣੇ ਤੇਰਾ ਕੰਮ ਜਾਣੀ ਤੂੰ ਕੀ ਨਹੀਂ ਦੱਸਿਆ ਦੇ ਵਰਤ ਮੇਰਾ ਉਹਦਾ ਉਹਦਾ ਨਵੀਂ ਲਿਆਂਦੀ ਦਾ ਵਰਤ ਤੇ ਮੇਰਾ ਮੈਂ ਜਿਹੜੀ 8 ਸਾਲ ਹੋ ਗਏ ਰੱਖਦੀ ਆਂ ਐਤਕੀ ਵੀ ਇਹਨੂੰ ਮਰੇ ਨੂੰ ਵਰਤ ਰੱਖਿਆ ਸੀ ਵੀ ਮੈਂ ਕਰੂੰਗੀ ਹਾਂ ਮੈਨੂੰ ਕੀ ਲੋੜ ਸੀ ਦਾ ਲੰਬੀ ਉਮਰਾਂ ਮੰਗਣ ਦੀ ਜਦੋਂ ਰਾਨਾ ਤਾਂ ਮੇਰੇ ਮੱਥੇ ਹੋਰ ਲਿਆ ਕੇ ਮਾਰਦੀ ਇਹਨੇ ਤੇਨੀ ਮੇਰੀ ਗਵੰਡਾ ਨੇ ਬਾਅਦ ਵਿੱਚ ਦੱਸਿਆ ਮੇਰੇ ਸਾਹ ਕੋਲ ਮੇਰੇ ਸਾਹ ਲਿਆ ਮੇਰੇ ਹੁਣੇ ਤਾਂ ਅਗਲੀ ਨੇ ਸੱਚਾ ਦੱਸਿਆ ਮੈਂ ਸਬੂਤ ਵੇਖ ਲੈ ਅੱਖਾਂ ਸਾਹਮਣੇ ਦੇਖੋ ਅੱਖਾਂ ਸਾਹਮਣੇ ਅੱਛਾ ਜੇ ਮੈਂ ਪਹਿਲਾਂ ਨਹੀਂ ਫਿਰ ਉੱਥੇ ਜਾ ਕੇ ਮੈਂ ਤਾਂ ਕੋਈ ਹੋਰ ਕਰਣਾ ਇਹਨੇ ਤੈਨੂੰ ਲਿਆਂਦਾ ਤੇ ਤੂੰ ਕਰੀਂ ਕਰ ਮੈਂ ਕਿਉਂ ਕਰਨ ਦੀ ਮੈਨੂੰ ਇਹਦੇ ਜਿੰਨੀ ਹੋਣੀ ਹੈਗੀ ਵੀ ਮੈਂ ਹੋਰ ਕਰਨ ਦੀ ਕੋਈ ਕਰ ਲਿਆ ਹੋਵੇ ਗਏ ਤੇ ਮੈਂ ਸੱਸ ਨੂੰ ਤੇਰੀ ਹਰ ਕਰਤੂਤਾ ਦੀ ਵਜਨ ਵਾਲੀ ਗਈ ਸੀ ਮਨ ਮਨ ਪੱਕੇਦਾਰ ਹੁੰਨ ਨਸ਼ੇ ਮੈਨੂੰ ਕੁਛ ਹੈ ਤੇ ਸਾਰੇ ਰੋਟੀਆਂ ਪਕਾਉਣ ਵਾਲਾ ਕੋਈ ਹੈ ਨਹੀਂ ਸੀਗਾ ਇਹਨੇ ਡਿਊਟੀ ਜਾਣਾ ਸੀ ਮੇਰੇ ਗੋਡੇ ਦੇ ਹੇਠ ਮੈਂ ਤਾਂ ਨਹੀਂ ਪਕਾ ਦਿੱਤਾ ਕੋਈ ਹੂੜਾ ਪਕਾਣਾ ਨਹੀਂ ਸੀਗਾ ਤੁਸੀਂ ਇਹ ਜਵਾਕ ਜਲੇ ਜਵਾਕਾਂ ਜਿਲੇਨ ਛੱਡ ਕੇ ਰੋਟੀਆਂ ਪਕਾਉਣ ਵਾਲੀ ਲਿਆਈ ਹੋਰ ਕੋਈ ਹੈ ਚਰਮਣੀ ਇਹਨਾਂ ਨੇ ਮੈਨੂੰ ਫੋਨ ਵੀ ਨਹੀਂ ਲਾਇਆ ਇੱਕ ਫੋਨ ਤਾਂ ਲਾਉਂਦੇ ਮਗਰ ਵੀ ਕਿਵੇਂ ਆ ਕੇ ਨਹੀਂ ਕੀ ਕਰ ਗਏ ਵੇਸੀ ਇਹਨਾਂ ਨੇ ਮੈਨੂੰ ਮਰੀ ਸਾਬਤ ਕਰਤਾ ਮਗਰ ਉਹ ਮਰੀ ਨਹੀਂ ਸਾਬਤ ਕੀਤੀ ਸ਼ਰਮ ਮੇਰੀ ਮੰਨੀ ਹੈ ਕਿ ਮੇਰਾ ਘਰ ਬਰਬਾਦ ਕਰ ਦੇਣੇ ਜਿਵੇਂ ਕਰ ਚੱਲ ਮਤ ਕਿਹੜਾ ਤਰ੍ਹਾਂ ਘਰ ਬਰਬਾਦ ਕਰ ਦੇਣਾ ਸਾ ਸਾ ਛੱਡ ਦੇਣੀ ਕਿ ਨਾ ਕਰ ਘਰ ਚੁੱਪ ਬੈਠ ਜਾ ਤਾਂ ਸੋਲਾ ਬੱਗੇ ਗੱਲ ਕਰ ਦੇ ਮੈਂ ਇਹਨੂੰ ਪਤਾ ਨਹੀਂ ਦੇਣਾ ਮੈਂ ਗਈ ਤੂੰ ਸੀ ਮੈਂ ਥੋੜੀ ਛੱਡਾਈ ਤੈਨੂੰ ਸ਼ਰਮ ਮੇਰੀ ਮੰਨੀ ਬਾਦ ਕਰਤਾ ਇਸ ਬੰਦੇ ਨੇ ਤੈਨੂੰ ਜਮਾਂ ਹੀ ਸ਼ਰਮ ਨਹੀਂ ਆਈ ਮੇਰੀ ਜ਼ਿੰਦਗੀ ਬਰਬਾਦ ਨੂੰ ਚੱਲ ਮੈਂ ਤੇਨੂੰ ਕਾਦੀ ਸ਼ਰਮ ਮੈਂ ਕੀ ਕੀਤਾ ਉਹ ਸਾਰੀ ਦੁਨੀਆ ਹੀ ਘਰ ਆਉਂਦੀ ਐ ਮੈਂ ਕੀ ਲਾਹਾ ਥੋੜੀ ਕੀਤਾ ਫੇਰ ਜਦੋਂ ਮੈਂ ਮੇਰੇ ਪੁੱਤ ਨੂੰ ਬਣਾ ਕੇ ਨਹੀਂ ਲੈ ਕੇ ਆਈਂ ਆਂ ਆ ਲੈ ਕੇ ਜਾਂਦੀ ਐ ਮੈਨੂੰ ਨਿਦਾਨ ਦੇਣਾ ਪਣੇ ਸੀ ਚੱਲ ਮੈਂ ਤੇਨੂੰ ਨਹੀਂ ਲੈ ਕੇ ਗਈ ਇਸੇ ਤੋਂ ਪਾਸੇ ਅੱਛਾ ਚੱਲ ਮੈਂ ਤੇਨੂੰ ਦੇਣ ਹਾ

ਉਹ ਕੀ ਗੱਲ ਭਾਬੀ ਭਾਬੀ ਕੀ ਗੱਲ ਉਹ ਕੁੜੀਏ ਉਹ ਕੁੜੀਏ ਚੱਲ ਇਹਦਾ ਅੱਧਾ ਪੈਰ ਨੂੰ ਪੈ ਗਈ ਇਹਦਾ ਇਧਰ ਤਾਂ ਕੀ ਮੜਾ ਕਰਤਾ ਆ ਵਿਆਹ ਕਰਾ ਚੱਲ ਭਾਬੀ ਕੀ ਗੱਲ ਹੈ ਇਹਨੇ ਪਤੇਰਾ ਕੁਛ ਉਹ ਛੱਡ ਦੇ ਬੇਟਾ ਛੱਡ ਦੇ ਜੱਟੇ ਜੀ ਵਾਲੇ ਭਾਬੀ ਕੀ ਗੱਲ ਹੈ ਨਹੀਂ ਨਹੀਂ ਗੱਲ ਸੁਣੋ ਵੀਰ ਜੀ ਮੈਂ ਤੁਹਾਨੂੰ ਕੀ ਦੱਸਾਂ ਆ ਉਠ ਕਿਸੇ ਕੇ 8-9 ਮਹੀਨੇ ਹੋ ਗਏ ਛੱਡ ਕੇ ਗਈ ਨੂੰ ਅੱਛਾ ਇਧਰ ਆ ਜਾ ਕੋਈ ਨਾ ਵਾਤਾ ਕੋਈ ਸੀ ਸੀਗਾ ਉਹ ਫਕੀਰ ਵਾਲਾ ਪੈ ਗਿਆ ਹੁਣ ਆ ਕੀ ਹੈ ਹੋ ਗਿਆ 8-9 ਮਹੀਨੇ ਹੋ ਗਏ ਸੀ ਗਈ ਵੀ ਨੂੰ ਐਨੇ ਹੁਣ ਇਹਦਾ ਵਿਆਹ ਕਰਾ ਲੈ ਵਾਤਾ ਇਹ ਗੱਲ ਰੱਖਿਆ ਨਾ ਸੀ ਕਿ ਵਰਤਾ ਇੱਕ ਮਿੰਟ ਮੰਗਾ ਚਾਚਾ ਜੀ ਤੁਸੀਂ ਮੈਨੂੰ ਤਾਂ ਜਾਣਦੇ ਹੋ ਨਾ ਹਾਂ ਹਾਂ ਕੀ ਲਗਦੀ ਆ ਮੈਂ ਇਹਦੀ ਘਰ ਵਾਲੀ ਕਿੰਨੇ ਬੱਚੇ ਆ ਸਾਡੇ ਦੋ ਆ ਮੇਰੇ ਗਈ ਮਗਰ ਹੋਰ ਲਿਆਇਆ ਵਿਆਹ ਕੇ ਦੇਖੋ ਇੱਧਰ ਲੈ ਭਾਬੀ ਕੌਣ ਹੈ ਇਹ ਤਾਂ ਹਣੀ ਹੋਣੀ ਸੀ ਭਾਈ ਜੀ ਰੋਟੀ ਟੁਕੜਾ ਇਥੋਂ ਨਹੀਂ ਪੱਗਦਾਗਾ ਨਾ ਇਹ ਤਾਂ ਉਠਗੀ 9 ਮਹੀਨੇ ਨਾ ਕੋਈ ਤਲਾਕ ਨਾ ਕੋਈ ਵਾਸਤਾ 9 ਮਹੀਨੇ ਗੁੱਸੇ ਹੋ ਕੇ ਗਈ ਮਗਰ ਫੋਨ ਵੀ ਨਹੀਂ ਲਾਇਆ ਮਾਂ ਨਹੀਂ ਹੈ ਗੋਡੇ ਦੁਖਦੇ ਆ ਉਦੋਂ ਕੋਈ ਕੰਮ ਨਹੀਂ ਹੁੰਦਾ ਹੋਰ ਨਹੀਂ ਆਈ ਹੋਰ ਵੀ ਨਹੀਂ ਆਉਂਦਾ ਹੋਰ ਬੰਦਾ ਕਿੱਥੇ ਰਹੇ ਉਹ ਵੇਖੀ ਬੜੀਆ ਤੋਂ ਕਿੱਥੋਂ ਐ ਅਸੀਂ ਦੋਨੋਂ ਇਕੱਠੇ ਜਾਵਾਂ ਕਰਦੇ ਹਾਂ ਮੈਰਿਜ ਕਰਵਾਈਏ ਇਹਦੇ ਨਾਲ ਹਾਂਜੀ ਕਦੋਂ ਇੱਕ ਮਹੀਨਾ ਪਹਿਲਾਂ ਤੇ ਤੂੰ ਪੁੱਛਿਆ ਇਹਨਾਂ ਨੂੰ ਵਿਆਹ ਕਿ ਨਹੀਂ ਵਿਆਹ ਹਾਂਜੀ ਮੈਨੂੰ ਕਿਹਾ ਸੀ ਵੀ ਨਹੀਂ ਵਿਆਹਿਆ ਵੇਖੀ ਪਰ ਕੋਸਤਾ ਕਹਣਾ ਨਹੀਂ ਸੀਗਾ ਯਾਰ ਕੋਸਤਾ ਕਹਿਣਾ ਸੀ ਗਲਤ ਬਾਰੇ ਦੱਸੋ ਜੀ ਤੈਨੂੰ ਪਤਾ ਓਪਕਾ ਦਿੱਤਾ ਮੈਨੂੰ ਬੇਚ ਚੁੱਪ ਕਰ ਜਾ ਨਾਲੇ ਚੋਰ ਚੁੱਪ ਚੁੱਪ ਪੁੱਤ ਚੁੱਪ ਨਾਲੇ ਚੋਰ ਨਾਲੇ ਚਤਰਾਈ ਤੈਨੂੰ ਕਿੰਨੇ ਮਹੀਨੇ ਹੋਏ ਸੀ ਗਈ ਨੂੰ 8 ਮਹੀਨੇ ਹੋਏ ਮਗਰ ਫੋਨ ਨਹੀਂ ਲਾਇਆ ਇਸ ਬੰਦੇ ਨੇ ਪੱਬੀ ਗੱਲ ਸੁਣ ਨਾ ਮੈਂ ਤੈਨੂੰ ਕਿੰਨੇ ਵੇਖ ਲਾ ਬਲੌਗ ਜਿਕੇ ਨੇ ਪਾ ਦੇ ਦੇਖੀ ਚੁੱਪ ਕਰ ਜਾ ਗਲਤੀ ਕਰਕੇ ਗਲਤੀ ਕਰਕੇ ਮੰਨ ਜਾਈਦਾ ਪਹਿਲਾਂ ਕਿਉਂ ਨਾ ਆਈ ਕੁੜੀਆ ਤੂੰ ਨਾ ਬੋਲ ਕੁੜੀਆ ਤੂੰ ਨਾ ਮੈਂ ਫੇਰ ਵੀ ਰੱਖਿਆ ਇਹਦਾ ਵੀ ਚੱਲ 8-10ਾਂ ਚ ਮੈਨੂੰ ਆਹ ਜੇ ਲਈ ਤੁਹਾਡੇ ਸਾਹਮਣੇ ਮੈਨੂੰ ਇਹ ਜੇ ਕੱਪੜੇ ਬਣਾ ਕੇ ਦਿੰਦਾ ਹਨਾ ਸਿੰਪਲ ਸਾਦੇ ਹੁੰਦੇ ਨੇ ਸਿੰਪਲ ਸਾਦੇ 4-500 ਦਾ ਹੱਦ 400 ਦਾ ਸੂਟ ਤੇ ਆਹ ਵੇਖ ਲਓ ਇਧਰ ਇਹਨੂੰ ਲਿਆ ਲਿਆ ਦਿੱਤੇ ਤੇ ਪੁੱਤ ਨਾ ਨਹੀਂ ਹੋਣੀ ਨਾ ਮੈਂ ਪ੍ਰਾਣੀ ਹੋ ਗਈ ਦੋ ਬੱਚੇ ਜੰਮ ਕੇ ਇਹਦੇ ਵਿਆਹ ਲਈ ਮੈਂ ਦੋ ਜਵਾਕ ਜੰਮੇ ਨਹੀਂ ਭਾਬੀ ਆ ਤਾਂ ਬਹੁਤ ਜਮਾਂ ਗਲਤ ਗੱਲ ਆ ਤੇਰੀ ਤੂੰ ਐਂ ਦੱਸ ਵੀ 8-9 ਸਾਲ ਹੋ ਗਏ ਵਿਆਹੀ ਨੂੰ ਜਵਾਕ ਜੰਮਿਆ ਤੇਰੇ ਪੁੱਤ ਦੇ ਤੇਰੇ ਪੋਤੇ ਜੰਮੇ ਆ ਇਹ 8-6 ਦੀ 6 ਤੇ 8-9 ਮਹੀਨੇ ਹੋ ਗਏ ਤੁਸੀਂ ਲਿਆ ਨਹੀਂ ਸਕਦੇ ਸੀ ਇਹਨੂੰ ਲੈਣ ਗਏ ਸੀਗੇ ਬਹੁਤ ਹੈ ਨਹੀਂ ਕਿ ਸਾਡੇ ਕੋ ਸਾਨੂੰ ਕੀ ਪਤਾ ਹੁਣ ਕਿਵੇਂ ਇਹ ਤਾਂ ਸੋਨੇ ਲੈ ਜਾਂਦਾ ਮੈਨੂੰ ਚੱਕਣ ਚਾਹੇਗੀ ਉਹ ਯਾਰ ਸ਼੍ਰੀ ਸਿਕਰੇ ਚੋਂਦੇ ਰਹਿਣ ਗਵਾਂਡੀ ਜੀ ਨੇ ਦੱਸਤਾ ਵੀ ਰੰ ਚੁੱਪ ਚੁੱਪ ਕਰ ਪੁੱਤ ਚੁੱਪ ਕਰ ਆ ਗਈ ਉਹ ਤੂੰ ਇੱਕ ਮਿੰਟ ਚੁੱਪ ਕਰ ਜ ਹੁਣ ਗੱਲ ਦੱਸੋ ਲੋ ਕੰਜਰੋ ਗੱਲ ਦੱਸੋ ਸ਼ਰਮ ਤਾਂ ਲਾਦੀ ਤੁਸੀਂ ਪਹਿਲਾਂ ਇਹ ਦੱਸ ਵੀ ਉਹ ਪੜ੍ਹੀ ਲਿਖੀ ਮੁਲਾਜ਼ਮ ਕੁੜੀ ਉਹਦੀ ਜ਼ਿੰਦਗੀ ਬਰਬਾਦ ਕਰਤੀ ਤੂੰ ਇਹਨੂੰ ਮਨਾਉਣ ਕਿਉਂ ਨਾ ਗਿਆ ਕਿ ਉਹਨੂੰ ਵਰਤਾਂ ਦੇ ਏਡਾ ਚਾ ਸੀਤਾ ਇਹ ਨੇ ਉਹ ਤਾਂ ਗੂਣ ਕੀਤੇ ਇਹਨੇ ਮੇਰਾ ਨੰਬਰ ਬਲੌਗ ਚ ਕੀਤਾ ਵਾ ਜੀ ਲੈ ਤੂੰ ਜਾਣ ਸਕਦਾ ਸੀ ਵੀ ਤੇਰੀਆਂ ਲੱਤਾਂ ਹੀ ਟੁੱਟ ਗਈਆਂ ਸੀ ਤੇਰੀਆਂ ਮੈਨੂੰ ਲੱਗ ਕੇ ਆਉਂਦੇ ਸੀ ਕਿ ਇਹਨੇ ਕਰਾਂ ਕਹੀ ਸੀ ਤੂੰ ਆਏ ਕਿਦਰ ਚਿੱਟ ਕੇ ਆ ਬਾਬੀਆ ਜਮਾਂ ਨਾ ਤੇਰਾ ਸੱਸਾਂ ਵਾਲਾ ਕੰਮ ਹੈ ਆ ਤੇਰਾ ਜਮਾਂ ਸੱਸਾਂ ਵਾਲਾ ਕੰਮ ਹੈ ਜਮਾਂ ਸੱਸਾਂ ਵਾਲਾ ਕੰਮ ਹੈ ਤੇਰਾ ਤੂੰ ਆਏ ਦਾ ਮੈਂ ਤਾਂ ਨਹੀਂ ਜਾਣਦਾ ਸੀ ਨਹੀਂ ਨਹੀਂ ਮੈਂ ਤਾਂ ਮੇਰੀ ਮੇਰੀ ਗੱਲ ਸੁ ਮੇਰੀ ਗੱਲ ਸੁਣ ਮੇਰੀ ਗੱਲ ਸੁਣਾ ਵੀ ਮਾਪਿਓ ਨੇ ਮੱਤ ਦੇਣੀ ਹੁੰਦੀ ਹੈ ਤੂੰ ਐ ਇਹਨੇ ਵਰਤ ਰਖਾਉਣਾ ਸੀਗਾ ਤੇ ਵਰਤਨਾ ਸੁੱਕਾ ਲੰਘ ਜੇ ਤੇ ਉਹ ਤਾਂ ਨਿਖਰੀ ਇਸ ਵਾਰੀ ਫੇਰ ਫੇਰਦੀ ਤੂੰ ਰੱਖਿਆ ਮਰ ਰੱਖਿਆ ਜੀ ਵੀ ਮਰਨੇ ਦੀ ਲੰਬੀ ਉਮਰ ਹੋ ਜਾ ਮੈਨੂੰ ਕੀ ਲੋੜ ਹੈ ਵੇਖਣ ਦੀ ਮੈਂ ਤਾਂ ਹੁਣੀ ਪਾਣੀ ਪੂਣੀ ਪੀ ਲੰਨੀ ਆ ਤੇ ਆਪਾਂ ਨਵੇੜਾ ਇਹਦਾ ਮੈਂ ਕਿਧਰੇ ਨਹੀਂ ਤੂੰ ਵਰਤਾ ਮਰਨੇ ਵੇ ਪਰਵਾਹ ਆਪਾਂ ਕਿਵੇਂ ਕੁੜੇ ਕੰਨੇੜੇਗੀ ਅੱਛਾ ਭਾਬੀ ਉਹਦੇ ਗੱਲ ਪੈਣ ਦੀ ਲੋੜ ਨਹੀਂ ਕੱਥਣਾ ਗੱਬੜ ਨਹੀਂ ਪੈਂਦੇ ਸੀ ਇਹਨੂੰ ਰੱਖ ਕੇ ਦੋ ਮੱਟ ਕੇ ਇਹਨੂੰ ਦੇ ਦਿਆ ਕਰਾਂਗੇ ਲੈ ਦੱਸ ਅੱਛਾ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਕੁੜੀ ਤਾਂ ਆਪਣੀ ਵੀ ਥੋੜੀ ਵੀ ਕੁੜੀ ਵਿਆਹੀ ਵੀ ਆ ਨਾ ਤੇ ਜੇ ਉਹਨੇ ਪਰੋਣੇ ਨੇ ਦੋ ਰੱਖ ਲਈਆਂ ਫਿਰ ਦਵਾਈ ਕਿਵੇਂ ਰੱਖ ਲੂਗਾ ਜੇ ਕੁੜੀ ਨਹੀਂ ਨਹੀਂ ਸੱਜ ਜੀ ਉਹ ਗੱਲ ਨਹੀਂ ਅੱਛਾ ਉਹ ਕਿਵੇਂ ਰੱਖ ਲੂਗਾ ਤੁਸੀਂ ਰਖਾ ਵੀ ਦਿੱਤੀ ਉਹ ਕੁੜੀਏ ਤੂੰ ਆਹ ਰੱਖਾਈਏ ਪੁੱਤ ਪੜੀ ਲਿਖੀ ਆ ਮੈਂ ਤੈਨੂੰ ਕੁਛ ਵੀ ਨਹੀਂ ਕਹਿੰਦਾ ਤੂੰ ਇਹਦੀ ਮਾੜੀ ਮੋਟੀ ਵੀ ਚੁੱਪ ਕਰ ਜਾ ਵੀ ਕਿ ਮੈਂ ਚਪੇੜਾ ਮਾਰੂ ਮੂੰਹ ਤੇ ਤੂੰ ਮਾੜੀ ਮੋਟੀ ਵੀ ਪੜਤਾਲ ਨਹੀਂ ਕੀਤੀ ਇਹਦੀ ਵੀ ਇਹ ਵਹਿਕ ਨਹੀਂ ਵੇ ਹੁਣ ਜੀ ਅਸੀਂ ਤਾਂ ਇਕੱਠੇ ਜੌਬ ਕਰਦੇ ਮੈਂ ਤਾਂ 8-9 ਮਹੀਨੇ ਤੋਂ ਸਿੰਗਲ ਹੀ ਇਹਨੂੰ ਦੇਖਦੀ ਸੀ ਵੀ ਕਦੇ ਦੇਖਿਆ ਨਹੀਂ ਵੀ ਇਹਨਾਂ ਦੀ ਵਾਈਫਾਈ ਤਸੈ ਰਿਓ ਤੂੰ ਆਹ ਛੱਡ ਕੇ ਜਾਵੜੀ ਜੀ ਮੈਂ ਤਾਂ ਇਹਦਾ ਮੂੰਹ ਮੈਂ ਉੱਥੇ ਜਾ ਕੇ ਨਾ ਕੀਤਾ ਛੱਡ ਕੇ ਗਈ ਸੀ ਮੈਂ ਵੀ ਤਾਂ 8 ਮਹੀਨੇ ਦੀ ਕੱਲੀ ਰਹੀ ਆ ਮੈਂ ਨਾਲ ਤੂੰ ਜੱਖਾ ਖਸਮ ਕਰ ਲਿਆ ਉੱਥੇ ਜਾ ਕੇ ਕੋਈ ਹੋਰ ਮੈਂ ਤੂੰ ਆਏਂਦੀ ਤੇਰਾ ਪਰਵਾਹ ਕਰ ਛੱਡ ਕੇ ਤੂੰ ਆਪ ਨੂੰ ਪੜਿਆ ਤੂੰ ਆਏਂ ਦੱਸ ਨਾ ਤੂੰ ਪੜਿਆ ਲਿਖਿਆ ਤਾਂ ਉਦੋਂ ਹੁਣੋਂ ਬਣਾਉਣ ਦਾ ਹੱਕ ਬਣਦਾ ਸੀ ਕਿ ਉਹਦੀ ਜ਼ਿੰਦਗੀ ਡੋਬਣ ਦਾ ਕੰਮ ਬਣਦਾ ਸੀ ਕਿ ਉਹ ਹਜੇ ਪੜੀ ਲਿਖੀ ਉਹਨੂੰ ਕੁਛਣ ਦੀ ਬਜਾਏ ਮੈਨੂੰ ਧੱਕੇ ਮਾਰਦੇ ਮੈਂ ਪਤਾ ਉਹਦਾ ਕਸੂਰ ਨਹੀਂ ਉਹਨੂੰ ਗੱਲਾਂ 'ਚ ਲਿਆ ਉਹ ਚੁੱਪ ਕਰੀ ਖੜੀ ਵਿਚਾਰੀ ਉਹਨੂੰ ਗੱਲਾਂ 'ਚ ਲਿਆ ਆਉਂਦੀਆਂ ਮੈਨੂੰ ਕਰਦੇ ਧੱਕੇ ਮਾਰ ਕੇ ਦੱਸ ਮੈਂ ਕਰ ਨਹੀਂ ਸਕਦੀ ਇਹਦਾ ਰੋਲ ਹੀ ਨਹੀਂ ਜੀ ਕਾਸ ਤੇ ਤੇਰਾ ਤਾਂ ਰੋਲ ਹੈਗਾ ਨਾ ਉਹਦਾ ਤਾਂ ਰੋਲ ਹੈ ਨਹੀਂ ਉਹਦਾ ਵਿਚਾਰੀ ਫੇਰ ਸਾਉ ਬੜੀ ਖੜੀ ਉਹਦਾ ਪੜੇ ਲਿਖਤ ਰੇ ਗੱਲਾਂ ਚ ਆ ਗਈ ਐਦਾ ਬੇੜਾ ਕਰਤਾ ਤੂੰ ਉਹ ਜਵਾਕਾਂ ਦਾ ਕਰਤਾ ਜਿਹੜੇ ਜੰਮ ਕੇ ਛਟੇ ਇਹਨੇ ਤਾਂ ਭਾਈ ਮੇਰੇ ਤਾਂ ਦੱਸ ਕੀਤਾ ਸਵੇਰੇ ਡਿਊਟੀ ਤੇ ਜਾਣਾ ਹੁੰਦਾ ਸੀ ਮੈਥੋਂ ਦੀ ਰੋਟੀਆਂ ਪਕਦੀਆਂ ਭਾਬੀ ਜੇ ਉਹ ਤਾਂ ਅਸੀਂ ਕਰਨਾ ਹੀ ਸੀ ਭਾਬੀ ਜੇ ਬਾਈ ਜਿਹਾਉਂਦਾ ਹੁੰਦਾ ਨਾ ਤੇ ਤੇਰੇ ਮਾਰ ਮਾਰ ਜੋਤੀਆਂ ਤੇ ਪਹਿਲਾਂ ਤੇਰੀ ਅਗਲ ਟਕਾਣੇ ਕਰਦਾ ਤੇਰੇ ਗੋਡੇ ਤੇਰੀਆਂ ਰੋਟੀਆਂ ਦੇ ਮਾਰੇ ਤੂੰ ਸਤ ਨੋਹਾਂ ਲੈ ਆਂਗੀ ਬਾਈ ਕੰਨੀ ਰੋੜੀ ਵਿੱਚ ਆਪੇ ਆਪ ਤੈਨੂੰ ਸੁਣਾ ਦੇਈਆਂ ਮੁਰਗੀ ਕਹਿੰਦੇ ਨੂਹਾਂ ਬਰਬਾਦ ਜਮਾਂ ਗਲਤ ਹੈ ਜਮਾਂ ਗਲਤ ਤੇਰੀ ਗੱਲ ਜਮਾਂ ਗਲਤ ਹੈ ਤੇਰੀ ਤੂੰ ਕੱਲਾ ਮੇਰੇ ਛਾਟੇ ਖੇ ਪਾਤੀ ਕੱਲਾ ਪੁੱਤ ਦਾ ਪਤ ਪਾ ਕਰਕੇ ਕੱਲਾ ਪੁੱਤ ਦਾ ਪੱਖ ਲਈ ਜਾਨੀ ਵੀ ਪੁੱਤ ਜੰਗਾ ਹੋਗਾ ਤੇਰਾ ਹਨਾ ਨੂਹਾਂ ਮਾੜੀ ਹੋਗੀ ਕਿਸੇ ਗੱਲੋਂ ਹੀ ਗਈ ਹੁਣ ਤੂੰ ਐਂ ਦੱਸ ਪਿਆ ਜਵਾਕਾਂ ਦਾ ਕੀ ਸੋੜਾ ਜੰਮ ਗਿਆ ਸੀਸ ਨਹੀਂ ਚਾਚਾ ਜੀ ਮੈਨੂੰ ਨਹੀਂ ਰੱਖਣਾ ਨਾ ਆਹ ਸਾਮ ਆਪ ਦੇ ਉਹ ਸਾਮੂ ਜੀ ਇਹਨਾਂ ਨੂੰ ਇਹਨਾਂ ਨੂੰ ਸਾਮੂ ਗਈ ਨਾ ਮੈਨੂੰ ਇਹਨਾਂ ਭੋਲਾ ਬੰਦਾ ਸੀ ਮੇਰੀ ਜ਼ਿੰਦਗੀ ਖਰਾਬ ਕਰਤੀ ਸਸਪੈਂਡ ਕਰਾਉਣ ਵਾਲੇ ਮੈਂ ਹੁਣ ਮੈਂ ਤੇਰਾ ਨਾ ਨਾ ਦੂ ਨੀ ਕਰਨਾ ਨਾ ਇਹ ਇਹ ਫਿਰ ਹੈ ਨਾ ਕਿੰਨੇ ਘਟਿਆ ਬੰਦੇ ਉਹ ਗੱਲ ਤਾਂ ਸੁਣ ਨਾ ਚੰਦ ਚੰਦ ਦਾ ਵੇਖ ਜਾ ਚੜਾ ਤਾਂ ਬਸ ਤੂੰ ਜਿਹੜਾ ਚੰਦ ਚੜਾਉਣਾ ਸੀ ਜਿੰਨੀਆਂ ਭੋਲੀਆਂ ਸ਼ਕਲਾਂ ਉਹਨੇ ਘਟਿਆ ਉਹ ਚੰਦ ਤਾਂ ਵੇਖ ਜਾ ਬਸ ਤੈਨੂੰ ਚੜਾਤਾ ਹੁਣ ਮੈਂ ਤੈਨੂੰ ਮੈਂ ਦਿਖਾਉ ਤੈਨੂੰ ਤਾਰੇ ਕੋਈ ਨੰ ਫੇਰਾ ਕੋ ਤਾਂ ਫੇਕ ਟੁਟ ਨਹੀਂ ਪੁਸ਼ ਪੁਸ਼ ਕਰਦਾ ਵੇ ਕੁਦੀ ਮੈਨੂੰ ਇੱਥੇ 8 ਮਹੀਨੇਸ ਨਹੀਂ ਮਨਾਇਆ ਗਿਆ ਉਹਦੇ ਮਗਰ ਜਾਂਦਾ ਮਨਾਉਨ ਨੂੰ ਇਹ ਜਿਹੇ ਬੰਦੇ ਤੂੰ ਕੀ ਕਰੇਂ ਉਪਰਾ ਕਰ ਤੂੰ ਹੀ ਰੱਖ ਕੇ ਗਈ ਸੀ ਤੂੰ ਹੀ ਮੌਕਾ ਦਿੱਤਾ ਨਾ ਜਾਂਦੀ ਨਹੀਂ ਰਹਿੰਦੀ ਮੈਂ ਤਾਂ ਬੜ ਰਹਿਂਦੀ ਇੱਥੇ ਮੈਂ ਤਾਂ ਨਹੀਂ ਨਹੀਂ ਤੂੰ ਮੈਂ ਤਾਂ ਮੈਂ ਕੀ ਕਰਨਾ ਹੈ ਤੇ ਜਦੋਂ 8 ਮਹੀਨੇਸ ਨਹੀਂ ਸੀ ਹੁਣ ਵੀ ਨਹੀਂ ਮੈਂ ਰਹਿਣਾ ਮਸਤਾਸੀ ਉਹ ਤੂੰ ਨਾ ਜਾ ਜੇ ਤੂੰ ਉਸਤੇ ਨੂੰ ਮਨਾ ਲਿਆ ਜਾ ਕੇ ਮੈਂ ਇੱਥੇ ਰਹਿ ਕੇ ਕੋਈ ਨਹੀਂ ਤੂੰ ਤਾਂ ਰਹਿ ਇੱਕ ਦਾ ਇੱਕ ਦਾ ਕਰ ਗਈ ਉਹ ਇੱਕ ਤੱਕ ਰਹਿ ਪੋ ਇੱਕ ਤੱਕ ਗਈ ਨਹੀਂ ਤੂੰ ਆਹੀ ਕੰਮ ਤੋਰੇਗਾ ਵੀ ਇਕ ਰਹਿ ਪੋ ਇਕ ਜਾਵੜੀ ਇਕ ਰਹਿ ਵੀ ਇਕ ਜਾਵੜੀ ਐ ਕਰੇਗਾ ਹੁਣ ਨਹੀਂ ਜੀ ਹੁਣ ਮੇਰੀ ਤਾਂ ਘਾਰ ਹੀ ਉਜੜ ਚੁਕਾ ਜੀ ਜੇ ਮਤਲਬ ਦੋਨੇ ਜਾਵੜੀ ਵਾਲੀ ਇਹ ਤਾਂ ਨਾ ਕਰਦੇ ਆ ਗੱਲ ਆ ਤੇਰੇ ਰੱਖੇ ਗਏ ਵਰਤ ਦੋਨੇ ਪਾਸੇ ਹਾਂ ਨਹੀਂ ਆਪਣਾ ਦੋ ਜਵਾਕਾ ਤੂੰ ਤਾਂ ਰਹਿਣਾ ਦੋ ਜਵਾਕ ਦੋ ਸੱਚਾ ਦੋ ਜਵਾਕ ਪਹਿਲਾਂ ਕਿਸੇ ਤੈਨੂੰ ਦੋਨੋਂ ਦੋ ਜਿਓ ਲੈ ਕੇ ਆਇਆ ਸੀਗਾ ਉਹ ਚਲੋ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ ਜੀ ਮੈਂ ਅੱਜ ਕੋਈ ਨਹੀਂ ਮੈਂ ਕਹਿੰਦਾ ਵੀ ਚਲ ਤੂੰ ਤੇਰਾ ਘਰ ਆਹੇ ਤੂੰ ਰਾਣੀ ਬਣ ਕੇ ਇੱਥੇ ਰਹਿ ਲੈ ਨਹੀਂ ਕਿਉਂ ਰਵਾਂ ਇਹ ਜਿਹੜਾ ਕੀ ਪਤਾ ਤੀਜੇ ਦਿਨ ਫੇਰ ਆਏ ਚਾਚੇ ਇਹ ਚੱਕ ਕੇ ਝੋਲਾ ਉਹਨੇ ਵੈਸੇ ਜਲੂਸ ਕੱਢਦੇ ਨਾ ਹੁਣ ਨਹੀਂ ਨਹੀਂ ਜੀ ਬੈਠ ਬੋਤ ਪਾਣੀ ਪੋਣੀ ਪੀ ਕੀ ਤੇਰੇ ਪੜੇ ਲਿਖਦੇ ਅਗਲੇ ਤੇ ਪਰਦਾ ਪੈ ਗਿਆ ਯਾਰ ਜੇ ਜਾਵੜੀ ਦੋਨਾਂ ਜਿਹੇ ਦੇ ਵਿੱਚ 100 ਵਾਰੀ ਲੜਾਈ ਪੜਾਈ ਹੁੰਦੀ ਤੂੰ ਜਾ ਕੇ ਇਹਨੂੰ ਬਣਾ ਕੇ ਲਿਆਉਂਦਾ ਕੰਗੜਾ ਬਰੇ ਵੇਰ ਦਿਨਾਂ ਦੇ ਦਿਨ ਜਿਹੜਾ ਹੈਗਾ ਤੂੰ ਲਿਆ ਕੇ ਜਨਾਨੀ ਹੋਰ ਰੱਖ ਲਈ ਘਰੇ ਬਸ ਹੋ ਚਾਚਾ ਜੀ ਬਸ ਤੂੰ ਵੀ ਹੱਥ ਬੰਨੇ ਇਹਦੀ ਮਾਂ ਨੂੰ ਵੀ ਬੰਨੇ ਮੈਂ ਤਾਂ ਹੁਣ ਰਹਿਣਾ ਨਹੀਂ ਹੋ ਗਈ ਮੇਰੇ ਅੱਗੇ ਜਵਾਕ ਪਾਲ ਲੂ ਮੈਂ ਆਪਣੇ ਨਹੀਂ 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 ਚਾਚਾ ਜੀ ਅੱਜ ਕਾ ਕੱਲ ਕਾ ਮੈਂ ਰਹਿਣਾ ਹੀ ਨਹੀਂ ਹੁਣ ਜਿੱਤੇ ਮੇਰੇ 8 ਮਹੀਨੇ ਲੰਘ ਗਏ ਮੇਰੀ ਜ਼ਿੰਦਗੀ ਲੰਘ ਜੂ ਤੇਰੇ ਬਿਨਾ ਬਸ ਪੁੱਤ ਮੇਰੀ ਗੱਲ ਸੁਣ ਮੇਰੀ ਜ਼ਿੰਦਗੀ ਨਾ ਕਿਉਂ ਆ ਵੇਖ ਲੋ ਇਧਰ ਆ ਵੇਖ ਲੋ ਚਿੱਟੇ ਝਾਟੇ ਵਾਲੀ ਐ ਨਹੀਂ ਸੋਚਿਆ ਵੀ ਮੇਰੇ ਪੁੱਤ ਦਾ ਘਰ ਬਰਬਾਦ ਹੋਈ ਜਾਂਦਾ ਹੈ ਚਰੇ ਆਮ ਲਿਆ ਕੇ ਭਾਲੀ ਅਜੇ ਮੈਨੂੰ ਕਹਿੰਦੀ ਤੂੰ ਬਾਗੀ ਸੀ ਮੇਰੇ ਪੁੱਤ ਨੇ ਕੁਛ ਤਾਂ ਕਰ ਮੇਰੀ ਗੱਲ ਸੁਣ ਤੂੰ ਦੇਖ ਲੋ ਇਧਰ ਤੂੰ ਪਾਣੀ ਪੋਣੀ ਪੀ ਇੱਕ ਤਾਂ ਤੂੰ ਪਿਆਰ ਖਰਾਬ ਕਰ ਲੈਣਾ ਤੂੰ ਐ ਸੋਚ ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਜ਼ਿੰਦਗੀ ਤਾਂ ਤੂੰ ਸਾਡੀ ਕਰਤੀ 77 ਜੋ ਨਾ ਵੀ ਨਹੀਂ ਰਹਿੰਦੀ ਜ਼ਿੰਦਗੀ ਤਾਂ ਤੂੰ ਮੇਰੀ ਕਰਤੀ ਬਾ ਮੈਂ ਰਹਿਣਾ ਹੀ ਨਹੀਂ ਐਸੀ ਗੱਲ ਹੈ ਪਤਾ ਤੁਰਾ ਨਹੀਂ ਨਹੀਂ ਚਾਚਾ ਜੀ ਨਹੀਂ ਨਹੀਂ ਜੱਜਾ ਜੀ ਬਸ ਹੱਕ ਤਾਂ ਤੇਰਾ ਹੀ ਮੇਰਾ ਹੱਕ ਤਾਂ ਇਹ ਜੀ ਦੇ ਕੀ ਤੀਜਾ ਦਿਨ ਫੇਰ ਚੱਕ ਕੇ ਝੋਲਾ ਜੂਗੀ ਤਾਂ ਮੈਂ ਕਿੱਥੇ ਜਾਊਂਗੀ ਮੇਰੇ ਜਵਾਕ ਪਾਲਣੇ ਆ ਮੈਂ ਕਿ ਕਿਸ ਲੜਦੀ ਫਿਰੂਗੀ ਮੈਨੂੰ ਮਾਂ ਨਹੀਂ ਮਿਲਦੀ ਜਵਾਕਾਂ ਨੂੰ ਅੱਛਾ ਤੂੰ ਥੋੜੀ ਸੋਚਿਆ ਜਦੋਂ ਉਹਨੂੰ ਲਿਆਂਦਾ ਉਦੋਂ ਤੈਨੂੰ ਕੀ ਲੱਗੇ ਉਦੋਂ ਜਵਾਕ ਲੱਗੇ ਨਹੀਂ ਤੈਨੂੰ ਵੀ ਦੋ ਜੰਮ ਕੇ ਸੜਦੇ ਤੂੰ ਇਹ ਨਹੀਂ ਪਤਾ ਸੀ ਵੀ ਜੇ ਜਵਾਕਾਂ ਨੂੰ ਮਾਂ ਨਹੀਂ ਮਿਲਨੀ ਜਵਾਕਾਂ ਨੂੰ ਪਿਓ ਵੀ ਨਹੀਂ ਮਿਲਣਾ ਤੂੰ ਦਾ ਹੋਰ ਮਾਂ ਲਿਆ ਜੇ ਕੱਲ ਨੂੰ ਮੈਂ ਹੋਰ ਲਿਆਵਾਂ ਫੇਰ ਕੀ ਵੀ ਤੂੰ ਕੀ ਦਿਲ ਤੇ ਸ਼ਰਮੀ ਨਹੀਂ ਮੰਨਦਾ ਉਹਦਾ ਮਾੜੀ ਮੋਟੀ ਚਲ ਭਾਵੇਂ ਤੁਹਾਨੂੰ ਪਾਣੀ ਪੋਣੀ ਪਿਆ ਕੁੜੀ ਨੂੰ ਉਹ ਵੀ ਮਾਰੇ ਮੋਟਿਆ ਗਲਤ ਕੰਨੇ ਰੱਖਿਆ ਘਰ ਆ ਬਸ ਫੇਰ ਵੀ ਮੇਰੇ ਮੋਟੇ ਕੋਈ ਸੋਚਿਆ ਨਹੀਂ ਬਸ ਚਾਚਾ ਜੀ ਮੈਂ ਕੀ ਸੋਚਾਂ ਇਹਨਾਂ ਬਾਰੇ ਜਿਨ੍ਹਾਂ ਨੇ ਮੇਰੇ ਬਾਰੇ ਨਹੀਂ ਸੋਚਿਆ ਮੇਰੀ ਗੱਲ ਮੇਰੀ ਗੱਲ ਸਾਲ ਇਕੱਠੇ ਨਹੀਂ ਕੱਢਿਆ ਕੁਝ ਤਾਂ ਸੋਚ ਅੱਛਾ ਤੂੰ ਨਹੀਂ ਸੋਚਿਆ ਵੀ ਅਸੀਂ 8 ਸਾਲ ਕੱਢਿਆ ਦੋ ਬੱਚੇ ਆ ਕੋਈ ਮੈਂ ਗੂਗਲ ਤੋਂ ਨਹੀਂ ਚੱਕੇ ਆਪਣੀ ਇਹੋ ਪਿਆਰ ਨਾਲ ਹੀ ਹੁੰਦੇ ਨੇ ਜਵਾਕ ਵੀ ਹੁਣ ਤੂੰ ਜਾ ਉਸੇ ਕੋਲੇ ਜਿਹਦੇ ਮਗਰ ਭਾਈ ਦਾ ਦੇਖੀ ਮੈਂ ਉਹਨੂੰ ਵੀ ਕੁਝ ਨਹੀਂ ਕਹਿਣ ਦੇਗਾ ਗਲਤੀ ਐਡੀ ਗੱਲ ਚੈੱਕ ਕਰ ਜੀ ਤੂੰ ਯਾਰ ਤੂੰ ਤੈਨੂੰ ਮਹੀਨਾ ਹੋ ਗਿਆ ਨਵੀਂ ਜਨਾਨੀ ਲਿਆਇ ਨੂੰ ਤੂੰ ਗਵਾਨ ਚ ਨਹੀਂ ਪਤਾ ਲੱਗਣ ਦਿੰਦਾ ਸਾਨੂੰ ਵੀ ਤੂੰ ਜਨਾਨੀ ਲਈ ਬੈਠਾ ਕਰੇਂ ਨਹੀਂ ਸ਼ੁਕਰ ਹੈ ਗਵਾਨ ਚ ਤੇ ਮੈਨੂੰ ਦੱਸਿਆ ਕਿਸੇ ਨੇ ਵੀ ਆ ਜਾ ਭੈਣੇ ਤੇਰੇ ਮਗਰਦਾਰ ਰੰਗ ਲੈ ਬਣਾਉਂਦੇ ਨੇ ਚੱਲ ਤੂੰ ਕੋਈ ਨਹੀਂ ਮੰਨ ਤੂੰ ਰਹਿ ਮੰਨ ਪਤਾ ਕੀ ਹੈ ਈਆਂ ਦਾ ਅਸਲੀ ਘਰ ਸਹੁਰੇ ਹੀ ਹੁੰਦੇ ਆ ਠੀਕ ਹੈ ਇਹੀ ਤਰ੍ਹਾਂ ਕਰ ਤੂੰ ਰਹਿ ਮੰਨ ਤੂੰ ਚਾਹ ਪਾਣੀ ਪੀ ਬੈਠ ਕੇ ਆਪ ਤਰ ਕੇ ਸਾਰੀ ਗੱਲ ਇਹਦੇ ਨਾਲ ਕੰਜਰਨਾ ਕਰਦੇ ਆਪੋ ਕੁੜੀ ਨਾਲ ਵੀ ਸੱਦ ਕੇ ਕਰਦੇ ਆ ਕੁਸਤੋ ਚਾਹ ਪਣੀ ਵੀ ਬੋਤ ਮੇਰੀ ਗੱਲ ਮਾਨੀ ਮੇਰੀ ਗੱਲ ਮਾਨੀ ਨਹੀਂ ਜੱਜ ਨਹੀਂ ਜੱਜ ਬਸ ਨਹੀਂ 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 ਛੱਡ ਦੇ ਮਾਤਾ ਤੂੰ ਤਾਂ ਮੇਰਾ ਬਰਬਾਦ ਕਰਤਾ ਛੱਡ ਦੇ ਬਸ ਚਲੋ ਜਵਾਕੋ ਚਲੋ ਉੱਡ ਕੇ ਜਮਾਈ ਹੁਣ ਬੈ ਗਿਆ ਸਿਰ ਫੜ ਕੇ ਮੈਂ ਕਿਨੂੰ ਕਹਾਂ ਕੋਸੇ ਕੀ ਖੱਟ ਲੈ ਗੋਆ ਕੇ ਕੋਈ ਤੇ ਰੰਗੀ ਜਾ ਵੱਡੇ ਦੀ ਕੋਈ ਵੀ ਨਹੀਂ ਖੜਾ ਹੋ ਜਾ ਹੁਣ ਮੈਂ ਕਾ ਸਿਰ ਫੜ ਕੇ ਕੀ ਕਰਾਂ ਹੁਣ ਮੈਂ ਤੇ ਹੁਣ ਮੇਰੀ ਜਾਨ ਤੇ ਤੂੰ ਕੰਡੇ ਵੀ ਦੋਆ ਵਟੇ ਗਿਆ ਸੀ ਤੇ ਦੋਨਿਆਂ ਵਟੇ ਗਿਆ ਤਰਨਾ ਦੋ ਜਵਾਕ ਮੇਰੇ ਘੇ ਅੰਦਰ ਨਹੀਂ ਵੜ ਕੇ ਦੇਖ ਸਕਦਾ ਹੁਣ ਦੁਨੀਆ ਉੱਜੜ ਗਈ ਮੇਰੀ ਦੁਨੀਆ ਤੂੰ ਸਿਆਣੀ ਸੀ ਭਾਬੀ ਮਾੜਾ ਮੋੜਾ ਤਾਂ ਸਮਝਾਉਂਦੀ ਨੂੰ ਕਿ ਤੈਨੂੰ ਦੱਸ ਪੁੱਛ ਕੇ ਲਿਆ ਹੋਗਾ ਤੂੰ ਘਰੇ ਅੰਦਰ ਦੇ ਅੰਦਰ ਇੱਕ ਨਵੀਂ ਨੋ ਲਿਆ ਕੇ ਰੱਖੀ ਬੈਠੀ ਐ ਤੈਨੂੰ ਵੀ ਨਹੀਂ ਅੱਖ ਲਾਈ ਮਾੜੀ ਮੋਟੀ ਵੀ ਜਿਹੜੀ 8 ਸਾਲਾਂ ਦੀ ਵਿਆਹ ਹੀ ਦੋ ਜਵਾਕ ਜੰਮ ਤੇ ਉਹਦਾ ਕੀ ਬਣੂਗਾ ਮੈਂ ਕੀ ਕਰਾਂ ਮੈਨੂੰ ਤਾਂ ਇਹਨਾਂ ਦੇ ਰੋਲੇ ਦਾ ਨਹੀਂ ਸੀ ਪਤਾ ਮੈਨੂੰ ਤਾਂ ਕਹਦਾ ਕਰੇ ਅੱਜ ਆਉਂਦੇ ਕੱਲ ਆਉਂਦੇ ਐ ਕਾਦੀ ਕਾਦੀ ਨੂੰ 8 ਮਹੀਨੇ ਹੋ ਗਏ ਉਹਨੂੰ ਗਈ ਨੂੰ ਡਾ ਜੇ ਨੂੰ ਫੋਨ ਲਾਉਣੇ ਉਹ ਹੁਣ ਭਾਂਡਾ ਹੁਣ ਐ ਕਰ ਆ ਜਿਹੜੇ ਗੱਲ ਕਰਦਾ ਨਾ ਰੋਗੁਰਗ ਚੜਾਉਂਦੀ ਜਾਂ ਕੱਲਾ ਵੇਖੀ ਜਾਂ ਚੰਦੋ ਗਈਆਂ ਦੋਨੇ ਠੀਕ ਹੈ ਜਿਹੜੀ ਨੌਕਰੀ ਕਰਦਾ ਜਿਹੋਨੇ ਨਾਮ ਚ ਸੀਗਾ ਜੀ ਹੁਣ ਜਿਹੜੀ ਨਵੀਂ ਲੈ ਆ ਨਾ ਜੀ ਉਹਨੇ ਕੇਸ ਕੋਲ ਠੋਕਦਾ ਤੇਰਾ ਬੇੜਾ ਕਰ ਕਰ ਦਊਗੀ ਜਾਂ ਮੈਂ ਘਰ ਮੂਦਾ ਮਰਾ ਦਊਗੀ ਉਹ ਤੇਰਾ ਚਲੋ ਵੀਰ ਜੀ ਤੁਸੀਂ ਟਿਕਾਓ ਹੁਣ ਮੈਂ ਕੀ ਕਰੂੰਗਾ ਹੁਣ ਸੋਚਦੇ ਆਂ ਕੁਛ ਕਰੋ ਜੀ ਕੁਛ ਮੈਂ ਸੋਚਦਾ ਹੁਣ ਸਰਪੰਚ ਸਾਹਿਬ ਨਾਲ ਗੱਲ ਕਰਨੀ ਪਊਗੀ ਪੁੱਛਦੇ ਆਂ ਕੀ ਹਿਸਾਬ ਦਾ ਲੱਗੂਗਾ ਕਟੋ ਮਾਂ ਪੁੱਤ ਰਾਤੋ ਤਾਂ ਗਈਆਂ ਦੋਨੇ ਉਹਨੇਰੀ ਬਣ ਗਈ ਮੈਂ ਕੀ ਕਰ ਸਕਦਾ ਜਨਾਨੀਆਂ ਹੈਗੇ ਮੈਂ ਫੜ ਕੇ ਥੋੜਾ ਰੋਕ ਸਕਦਾ ਉਹਨੂੰ ਕੋਈ ਨਹੀਂ ਤੁਹਾਡਾ ਭਤੀਜਾ ਤੁਸੀਂ ਇਹਦਾ ਕੋਈ ਹੱਲ ਨਹੀਂ ਨਹੀਂ ਮੇਰਾ ਤਾਂ ਹੈਗਾ ਹੁਣ ਨਵੀਂ ਜਿਹੜੀ ਲਿਆਂਦੀ ਆ ਨਾ ਉਹ ਟਕੀ ਮੈਨੂੰ ਮੈਂ ਸਮਝਦਾ ਵੀ ਠੀਕ ਹੈ ਕੁੜੀ ਸਿਆਣੀ ਜੇ ਮੀਨਾ ਰਹਿ ਕੇ ਵੀ ਉਟਗੀ ਨਾ ਤੇਰੇ ਨਾਲ ਜੋ ਨਵੇੜਾ ਕਰੂਗੀ ਵੇਖੀ ਜਊ ਜੇ ਆ ਦੂਜੀ ਪਹਿਲਾਂ ਵਾਲੀ ਵੀ ਕੁੜੀ ਬਸ ਜੇ ਨਾ ਤਾਂ ਤਾਂ ਵੀ ਸ਼ੁਕਰ ਕਰਨੀ ਤਾਂ ਉਜੜ ਗਿਆ ਤੇਰਾ ਸਰਪੰਚ ਸਾਹਿਬ ਨਾ ਕਰਦਾ ਗੱਲ ਤੁਸੀਂ ਖਾਓ ਰੋਟੀ ਪਾਣੀ ਜੇ ਬਣਦਾ ਤਾਂ ਬਸ ਪੁੱਤ ਕਾਹਦੀ ਸਾਡਾ ਰੋਟੀ ਪਾਣੀ ਮੁੱਕ ਗਿਆ ਹੁਣ ਤਾਂ ਸਾਡਾ ਵੀ ਵਾਈ ਬੰਦ ਹੋ ਗਿਆ ਕਿ